ਇਸ ਸਮੇਂ ਅਸੀਂ ਅਰਸ਼ਦੀਪ ਦੇ ਘਰ ਦੇ ਠੀਕ ਬਾਹਰ ਖੜੇ ਹਾਂ। ਆਖਿਰਕਾਰ Airport Punjab ਦੇ ਵਿੱਚ ਐਂਟਰ ਕਰਨ ਤੋਂ ਬਾਅਦ, ਵਰਲਡ ਕੱਪ ਜਿੱਤਣ ਤੋਂ ਬਾਅਦ ਅਰਸ਼ਦੀਪ ਪਹਿਲੀ ਵਾਰ ਆਪਣੇ ਘਰ ਆ ਰਿਹਾ ਹੈ। ਮਾਤਾ ਪਿਤਾ ਨਾਲ ਨੇ, ਭੈਣ ਵੀ ਨਾਲ ਹੈ, ਸਾਰੇ ਹੀ ਜਿਹੜੇ ਘਰ ਦੇ ਮੈਂਬਰ ਨਾਲ ਹੈ। ਤੇ ਆਖਿਰਕਾਰ ਦਿਖਾਉਣੇ ਆ ਤਸਵੀਰਾਂ ਜਿਹੜਾ ਅਰਸ਼ਦੀਪ ਜਿਹੜਾ ਆ ਉਹ ਐਂਟਰ ਕਰ ਰਿਹਾ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਲਾਂਕਿ ਹਜੇ ਪੁਲਿਸ ਦੀ ਪਾਇਲਟ ਗੱਡੀ ਜਿਹੜੀ ਉਹ ਅੱਗੇ ਆਈ ਹੈ ਤੇ ਹੌਲੀ ਹੌਲੀ ਕਰਕੇ ਅਰਸ਼ਦੀਪ ਆਪਣੇ ਘਰ ਵੱਲ ਨੂੰ ਵਧ ਰਿਹਾ। ਵਰਲਡ ਕੱਪ ਜਿੱਤਣ ਤੋਂ ਬਾਅਦ, ਵਰਲਡ ਕੱਪ ਹਾਸਲ ਕਰਨ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਉੱਤੇ ਚੰਡੀਗੜ੍ਹ Airport ਦੇ ਰਾਹੀਂ ਪਹਿਲਾ ਕਦਮ ਅਰਸ਼ਦੀਪ ਨੇ ਰੱਖਿਆ ਸੀ ਤੇ ਹੁਣ ਆਪਣੇ ਘਰ, ਅਗੇ ਘਰ ਤੋਂ ਜਦ ਅਰਸ਼ਦੀਪ ਗਿਆ ਹੋਵੇਗਾ ਤਾਂ ਸ਼ਾਇਦ ਇਸ ਗੱਲ ਦੀ ਉਮੀਦ ਜ਼ਰੂਰ ਹੋਵੇਗੀ ਕਿ ਜਦੋਂ ਵਾਪਸ ਆਵੇਗਾ ਤੇ ਹੱਥ 'ਚ ਇੱਕ ਵਰਲਡ ਕੱਪ ਹੋਵੇਗਾ ਤੇ ਵਰਲਡ ਕੱਪ ਅੱਜ ਅਰਸ਼ਦੀਪ ਵਾਕਈ ਹੀ ਜਿੱਤ ਕੇ ਜਿਹੜਾ ਆ ਉਹ ਪਹੁੰਚ ਚੁੱਕੇ ਆ ਪੰਜਾਬ ਦੀ ਧਰਤੀ ਤੇ। ਪਿੱਛੇ ਤਿਰੰਗਾ ਜਿਹੜਾ ਆ ਉਹ ਨਜ਼ਰ ਆ ਰਿਹਾ ਤੇ ਉੱਥੇ ਹੀ ਜਿਹੜਾ ਆ ਅਰਸ਼ਦੀਪ ਸਿੰਘ ਜਿਹੜੇ ਨੇ ਉਹ ਵੀ ਆਪਣੇ ਘਰ ਜਿਹੜੇ ਪਹੁੰਚ ਰਹੇ ਨੇ। ਜਸਟ ਥੋੜਾ ਜਿਹਾ ਦੂਰੀ ਤੇ ਬਸ ਅਰਸ਼ਦੀਪ ਨੇ, ਜਿਨ੍ਹਾਂ ਨੂੰ ਲੈ ਕੇ ਆਇਆ ਜਾਵੇਗਾ। ਘਰ ਪਹੁੰਚਣ ਦੀ ਖੁਸ਼ੀ ਹੈ ਜਿਹੜੀ ਅਰਸ਼ਦੀਪ ਤੇ ਆਖਿਰਕਾਰ ਅਰਸ਼ਦੀਪ ਨੇ ਜਿਹੜੇ ਉਹ ਪਹੁੰਚ ਰਹੇ ਨੇ। ਹਾਲਾਂਕਿ ਅਜੇ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ ਪਹਿਲੀਆਂ ਉਹਦੇ ਸਵਾਗਤ ਵਾਸਤੇ, ਅਜੇ ਅਰਸ਼ਦੀਪ ਕਿੱਥੇ ਨੇ ਉਹ ਨਜ਼ਰ ਨਹੀਂ ਆ ਰਹੇ ਹਨ, ਪਰ ਅਰਸ਼ਦੀਪ ਨੇ ਜਿਹੜੇ ਉਹ ਵੀ ਜਿਹੜੇ ਹੁਣ ਨਜ਼ਰ ਆਉਣਗੇ। ਇੱਕ ਵਾਰ ਪਿਛਲੀ ਤਸਵੀਰ ਦਿਖਾਉਣੇ ਆ, ਪਿਛਲੀ ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਕਿ ਘਰ ਦੇ ਸਾਰੇ ਤਮਾਮ ਮੈਂਬਰ ਜਿਹੜੇ ਨੇ ਅਰਸ਼ਦੀਪ ਦੇ ਚਾਅ ਦੇ ਵਿੱਚ ਨਜ਼ਰ ਆ ਰਹੇ ਨੇ। ਆਖਿਰਕਾਰ ਇਸ ਗੱਡੀ ਤੋਂ ਬਾਅਦ ਅਰਸ਼ਦੀਪ ਜਿਹੜਾ ਆ ਉਹ ਵੀ ਆਪਣੇ ਘਰ ਜਿਹੜਾ ਉਹ ਪਹੁੰਚ ਰਿਹਾ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ ਤੇ ਤਸਵੀਰਾਂ ਜਿਹੜੀਆਂ ਨੇ ਉਹ ਅੱਜ ਅਰਸ਼ਦੀਪ ਦੀਆਂ ਨੇ। ਅਰਸ਼ਦੀਪ ਜਿਹੜਾ ਆ ਉਹ ਆਪਣੇ ਘਰ ਪਹੁੰਚ ਚੁੱਕੇ ਨੇ। ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਅਰਸ਼ਦੀਪ ਦੇ ਘਰ ਦੀਆਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਅਰਸ਼ਦੀਪ ਆਪਣੇ ਘਰ ਜਿਹੜਾ ਉਹ ਪਹੁੰਚ ਚੁੱਕੇ ਨੇ। ਸੋ ਇਹ ਤਸਵੀਰਾਂ ਨੇ ਐਕਸਕਲੂਸਿਵ। ਆਖਿਰਕਾਰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਤੇ ਇੰਤਜ਼ਾਰ ਆਖਿਰਕਾਰ ਖਤਮ ਹੋਇਆ ਤੇ ਅਰਸ਼ਦੀਪ ਆਪਣੇ ਫੈਨਸ ਦੇ ਵਿੱਚ, ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਰਸ਼ਦੀਪ ਤੇ ਪਰਿਵਾਰ ਦੀਆਂ, ਅਰਸ਼ਦੀਪ ਦੀਆਂ। ਹਰ ਕੋਈ ਜਿਹੜਾ ਅਰਸ਼ਦੀਪ ਦੀ ਇੱਕ ਝਲਕ ਦੇਖਣ ਨੂੰ ਇੱਥੇ ਤਿਆਰ ਆ। ਹਾਲਾਂਕਿ ਸਿਰੋਪਾ ਜਿਹੜਾ ਪਾਇਆ ਗਿਆ ਆ, ਇਸ ਵਿਚਕਾਰ ਅਰਸ਼ਦੀਪ ਨੂੰ ਸਤਿਕਾਰ ਜਿਸ ਤਰੀਕੇ ਨਾਲ ਮਿਲਿਆ, ਫੁੱਲਾਂ ਦੀ ਵਰਖਾ ਉਸ ਤੇ ਕੀਤੀ ਗਈ ਹੈ, ਇਸ ਤਰੀਕੇ ਨਾਲ ਉਹਨੂੰ ਮਾਣ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਅਰਸ਼ਦੀਪ ਦੀਆਂ। ਅਰਸ਼ਦੀਪ ਨੇ ਜਿਹੜੇ ਉਹ ਆਖਿਰਕਾਰ ਪਹੁੰਚ ਚੁੱਕੇ ਨੇ ਆਪਣੇ ਘਰ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਹ ਤਸਵੀਰਾਂ ਨੇ ਅਰਸ਼ਦੀਪ ਦੀਆਂ।
ਆਖਿਰਕਾਰ ਅਰਸ਼ਦੀਪ ਸਿੰਘ ਜਿਹੜੇ ਨੇ ਉਹਨਾਂ ਨੂੰ ਵਾਰ-ਵਾਰ ਬੋਲਣ ਲਈ ਕਿਹਾ ਜਾ ਰਿਹਾ, ਪਰ ਅਰਸ਼ਦੀਪ ਇੱਥੇ ਬੋਲਣ ਨੂੰ ਤਿਆਰ ਨਹੀਂ ਹਨ, ਕੇਵਲ ਆਪਣੇ ਘਰਦਿਆਂ ਨੂੰ ਮਿਲਣਾ ਚਾਹੁੰਦੇ ਨੇ। ਸੋ ਇਹ ਧੱਕਾ ਜਿਹੜਾ ਨਜ਼ਰ ਆ ਰਿਹਾ। ਸੋ ਤਸਵੀਰਾਂ ਨਾਲ ਸਾਂਝੀਆਂ ਅਰਸ਼ਦੀਪ ਦੀਆਂ, ਅਰਸ਼ਦੀਪ ਦੇ ਘਰ ਦੀਆਂ, ਕਿ ਅਰਸ਼ਦੀਪ ਜਿਹੜਾ ਆ
ਗਲੀਆਂ ਛੱਡੇ ਸੀ, ਅੱਜ ਉਸੇ ਗਲੀਆਂ ਚ ਆਏ ਹੋ ਜਿੱਤ ਕੇ ਵਰਲਡ ਕੱਪ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਅਸੀਂ ਕਰ ਰਹੇ ਹਾਂ, ਉਹਦੇ ਘਰ ਦੀਆਂ ਤਸਵੀਰਾਂ ਨੇ। ਅੱਗੇ ਮਠਿਆਈ ਲੈ ਕੇ ਘਰ ਦੇ ਜਿਹੜੇ ਇੰਤਜ਼ਾਰ ਕਰਦੇ ਵੀ ਨਜ਼ਰ ਆ ਰਹੇ ਨੇ, ਮੂੰਹ ਮਿੱਠਾ ਕਰਾਉਣ ਦੇ ਲਈ। ਅਰਸ਼ਦੀਪ ਦਾ ਮੂੰਹ ਮਿੱਠਾ ਕਰਾ ਕੇ ਉਸ ਨੂੰ ਘਰ ਲੈ ਕੇ ਜਾਇਆ ਜਾਵੇਗਾ। ਸੋ ਇਹ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਸੋ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਘਰ ਆਉਣ ਦੀਆਂ ਤਸਵੀਰਾਂ ਅਰਸ਼ਦੀਪ ਦੀਆਂ, ਪਰਿਵਾਰ ਦੇ ਵਿੱਚ ਅਰਸ਼ਦੀਪ ਪਹੁੰਚਿਆ ਚੱਕ ਦੇ ਇੰਡੀਆ ਦੇ ਨਾਰੇ ਦੇ ਨਾਲ। ਕੀ ਗੱਲ ਤੁਹਾਡੇ ਨਾਲ ਅਸੀਂ ਸਾਰੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੂੰਹ ਮਿੱਠਾ ਕਰਾਇਆ ਜਾ ਰਿਹਾ ਅਰਸ਼ਦੀਪ ਸਿੰਘ ਦਾ। ਸੋ ਇਹ ਫੈਨਸ, ਇਹ ਪਿਆਰ ਅਰਸ਼ਦੀਪ ਨੂੰ ਜੋ ਮਿਲ ਰਿਹਾ ਇੱਥੇ ਘਰ ਦੇ ਵਿੱਚ, ਅਰਸ਼ਦੀਪ ਜਿਹੜੇ ਐਂਟਰ ਹੋ ਰਹੇ ਨੇ ਆਪਣੇ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਵੱਲੋਂ ਤੇ ਮਿਹਰ ਭਰਿਆ ਹੱਥ ਰੱਖਿਆ ਪਰਮਾਤਮਾ ਨੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ। ਬਹੁਤ ਬਹੁਤ ਸ਼ੁਕਰੀਆ ਇੰਨਾ ਪਿਆਰ ਦਿੱਤਾ। Thank you so much, love you all. ਬਹੁਤ ਵਧੀਆ ਲੱਗਿਆ ਜੀ, thank you so much. ਸਾਰਿਆਂ ਦੀ ਮਿਹਨਤ ਲੱਗੀ ਆ, ਬਹੁਤ ਵਧੀਆ ਰਿਜ਼ਲਟ ਆਇਆ ਹੈ, ਪਰਮਾਤਮਾ ਦਾ ਸ਼ੁਕਰ ਹੈ ਤੇ thank you so much, love you all, thank you.
ਕਿ ਹੁਣ ਅਰਸ਼ਦੀਪ ਸਿੰਘ ਜਿਹੜੇ ਕਿ ਜਿੱਤ ਤੋਂ ਬਾਅਦ ਧੰਨਵਾਦ ਕਰਦੇ ਨਜ਼ਰ ਆਏ ਨੇ, ਧੰਨਵਾਦ ਕੀਤਾ ਗਿਆ ਹੈ ਤੇ ਇਸ ਦੇ ਨਾਲ ਮਾਤਾ ਜੀ ਮੇਰੇ
ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਤੇ ਸਾਡੀ ਟੀਮ ਬਹੁਤ ਵਧੀਆ ਕੰਮ ਕਰਕੇ ਆਈ, ਵਰਲਡ ਕੱਪ ਲੈ ਕੇ ਆਈ ਆ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਇਸ ਟਾਈਮ ਦੀ।
ਹਾਂਜੀ ਸਰ, ਤੁਸੀਂ ਕ੍ਰਿਕਟਰ ਹੋ, ਲਾਸਟ ਓਵਰ ਨੂੰ ਕਿਵੇਂ ਦੇਖਦੇ ਹੋ ਅਰਸ਼ਦੀਪ ਦੇ?
ਮੈਂ ਦੱਸਾਂ ਵੀ ਜਿਹੜੇ ਪਿਛਲੇ 4-5 ਓਵਰ ਸੀ ਸਾਰੇ ਐਕਸਲੈਂਟ ਸੀ, ਤਾਂ ਹੀ ਅਸੀਂ ਜਿੱਤੇ ਆ। 30 गेंदों पे 30 रन थे और अलग अलग सभी बॉलरों ने किया है, तो सभी को श्रेय जाता है, पूरी टीम को जाता है।
ਕਈ ਵਾਰ ਗਰਾਊਂਡ 'ਚ ਤੁਸੀਂ ਅਰਸ਼ ਤੋਂ ਵੱਧ ਵਿਕਟਾਂ ਲੈ ਲੈਂਦੇ ਸੀ।
ਹਾਂ, ਨਹੀਂ, ਉਹ ਲੈਂਦਾ ਰਿਹਾ ਮੈਂ, ਐਸੀ ਗੱਲ ਨਹੀਂ, ਉਹ ਹੈ ਉਹ ਟਾਈਮ ਸੀਗਾ। ਹਾਂ, ਤੇ ਮੈਂ ਪੂਰੇ ਪੂਰੇ ਡਿਸਟ੍ਰਿਕਟ ਮੋਹਾਲੀ ਦਾ, Kharar ਵਾਸੀਆਂ ਦਾ, ਸਾਰੇ ਪੱਤਰਕਾਰ, ਜਿੰਨਾ ਮੀਡੀਆ ਆਇਆ, ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਬੜਾ ਸਕਸੈਸਫੁਲ ਬਣਾਇਆ ਔਰ ਜਿਹੜਾ ਅਸੀਂ ਵਰਲਡ ਕੱਪ ਜਿੱਤੇ ਆ ਉਹਦੀ ਖੁਸ਼ੀ ਜਿਹੜੀ ਹੋਰ ਦੁੱਗਣੀ ਹੋ ਗਈ ਹੈ ਤੁਹਾਡੇ ਸਹਿਯੋਗ ਨਾਲ। Thank you very much.
ਉਹ ਹੁਣ ਇਹ ਸੀਗੇ ਅਰਸ਼ਦੀਪ ਦੇ ਪਿਤਾ ਤੇ ਅਰਸ਼ਦੀਪ ਜਿਹੜੇ ਧੰਨਵਾਦ ਕਰਦੇ ਜਿਹੜੇ ਨਜ਼ਰ ਆਏ ਨੇ। ਆਖਿਰਕਾਰ ਵਰਲਡ ਕੱਪ ਜਿੱਤ ਕੇ ਪਹਿਲੀ ਵਾਰ ਜਿਹੜਾ ਉਹਨਾਂ ਦਾ ਮੁੰਡਾ ਜਿਹੜਾ ਉਹ ਆਪਣੇ ਘਰ ਪਹੁੰਚਿਆ ਤੇ ਫਾਦਰ ਨੇ ਤੇ ਪੂਰੀ ਫੈਮਿਲੀ ਨੇ ਤੇ ਖੁਦ ਅਰਸ਼ਦੀਪ ਨੇ ਧੰਨਵਾਦ ਕੀਤਾ ਹੈ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਰਸ਼, PTC news, Kharar.